ਭਾਜੀ ਸਵੇਰੇ ਸੱਤ ਸਾਢੇ ਛੇ ਵਜੇ ਆ ਕੇ ਮੈਂ ਦੁਕਾਨ ਖੋਲੀ ਆ, ਝਾੜੂ ਝੂੜੂ ਲਾਇਆ। ਬੰਦਾ ਕਹਿੰਦਾ ਮੇਰਾ ਪੈਂਚਰ ਲਾ ਦੇ, ਮੈਂ ਪੈਂਚਰ ਲਾ ਰਿਹਾ ਸੀ। ਉਹਨੂੰ ਪਹਿਲਾਂ ਕਿਹਾ ਟੂਟੀ ਦੇ ਕੋਲੇ ਪੈਂਚਰਾਂ ਦੀ ਕੋਈ ਗਾਰੰਟੀ ਨਹੀਂ, ਕਹਿੰਦਾ ਲਾ ਦੋ।
ਹਾਂ,
ਤੇ ਮੈਂ ਲਾਤਾ ਜੀ। ਉਹਨੇ ਹਵਾ ਉਹਨੂੰ ਪਹਿਲਾਂ ਕਿਹਾ ਘੱਟ ਭਰੀ, ਹਵਾ ਜ਼ਿਆਦਾ ਭਰੀ, ਟੂਟੀ ਦੇ ਕੋਲ ਪੈਂਚਰ ਫੇਰ ਪੈਂਚਰ ਹੋ ਜਾਣਾ। ਕਹਿੰਦਾ ਕੋਈ ਨਹੀਂ, ਮੇਰਾ ਵਜਨ ਦਾ ਕੰਮ ਆ, ਫੁੱਲ ਭਰੀ, ਫੁੱਲ ਭਰੀ, ਹਵਾ ਫੇਰ ਨਿਕਲ ਗਈ। ਫਿਰ ਮੈਂ ਕਹਿੰਦਾ ਦੁਬਾਰਾ, ਕਹਿੰਦਾ ਪੈਂਚਰ ਦੇ ਪੈਸੇ ਦੇਣੇ ਨਹੀਂ। ਇਸੇ ਨੇ ਉਹਨੂੰ ਬਹਿਸ ਕਰਨ ਲੱਗ ਪਿਆ, ਕਹਿੰਦਾ ਅਭੀ ਪੰਜ ਮਿੰਟ ਖੜੋ, ਤੁਝੇ ਆਪ ਅਭੀ ਬਤਾਤਾ ਹੂੰ।
ਅੱਛਾ,
ਉਹਨੇ ਫੋਨ ਕੀਤਾ, ਪੰਦਰਾਂ ਵੀਹ ਬੰਦੇ ਆਏ, ਆਂਦੇ ਉਹਨਾਂ ਨੇ ਮੈਨੂੰ ਕੁਛ ਨਹੀਂ ਕੀਤਾ, ਦੁਕਾਨ ਤੋਂ ਖਿੱਚਿਆ ਫੜ ਕੇ। ਮੈਂ ਜੋਤ ਜਗਾ ਰਿਹਾ ਬਾਬਾ ਦੀਪ ਦੀ, ਉਹਨੇ ਵਿਚਾਰੇ ਨੇ ਆ ਕੇ ਮੈਨੂੰ ਬਚਾਇਆ, ਨਹੀਂ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਫਿਰ ਉਹਨਾਂ 'ਚ ਕੋਈ ਬੰਦਾ ਫੜਿਆ ਵੀ ਗਿਆ? ਤੁਸੀਂ ਫੜੇ ਕੋਈ ਮੌਕੇ ਤੇ?
ਇੱਕ ਬੰਦਾ ਫੜਿਆ ਜੀ, ਬਾਕੀ ਸਾਰੇ ਭੱਜ ਗਏ।
ਅੱਛਾ ਅੱਛਾ, ਉਹ ਇੱਕ ਬੰਦਾ ਫਿਰ ਕੀ ਕੀਤਾ ਉਹਦਾ ਥਾਣੇ ਤਾਂ
ਪੰਜ ਭਰਾ ਹੀ ਨੇ ਇਕੱਠੇ।
ਥਾਣੇ ਦੇ ਦਿੱਤਾ ਜੀ, ਥਾਣੇ ਦੇ।
ਕੀ ਗੱਲਬਾਤ ਕੀ ਹੋਈ ਤੁਸੀਂ ਦੇਖਿਆ?
इथे था कि वो पंचर बनाने के लफड़े थे, सारे बंदे इकट्ठे आ गए इनके, सात आठ बंदे थे और बंदे आ ही रहे थे।
ਕਿੰਨੇ ਕ ਬੰਦੇ ਸੀ ਉਹ? ਆ ਹੀ ਰਹੇ ਤੇ ਲਗਾਤਾਰ।
ਉਹਨਾਂ ਨੇ ਆਂਦੇ ਇਹਨਾਂ ਨੇ ਛਡਾਇਆ, ਇਹਨੇ ਵਿੱਚ ਪਾ ਕੇ ਛਡਾਇਆ
हाँ, लगातार। मैं इनका भी गर्दन पकड़ लिए दो बंदे मिलके, मैं
ਹਾਂ,
ਬੰਦੇ ਨੇ, ਮਾਰਿਆ ਮੈਨੂੰ
ही छड़ाया आएगा।
ਆਪਣਾ ਠੀਕ ਸੌਖਾ ਹੋਏਗਾ।
ਨਹੀਂ ਭਾਜੀ, ਬਹੁਤ ਮਾੜਾ ਹਾਲ ਆ ਜੀ।
ਹੂੰ
ਇੱਕ ਇੱਕ ਪੰਜਾਬੀ ਉੱਤੇ ਹਜ਼ਾਰ ਹਜ਼ਾਰ ਰੁਪਈਆ ਚੜ੍ਹਦਾ ਜੀ। ਇਹ ਆਪਣੀਆਂ ਹੀ ਮਨਮਰਜ਼ੀਆਂ ਕਰਦੇ ਆ ਕਿ ਅਸੀਂ ਪੰਜਾਬੀ, ਇਹ ਵੋਟਾਂ ਖਾਤਰ ਹੋ ਰਿਹਾ ਜੀ ਸਾਰਾ।
ਹੂੰ ਦਾ ਟਾਈਮ ਸੇਫ ਹੈ ਪੰਜਾਬ 'ਚ? ਆਪਣੇ ਬੱਚਿਆਂ ਲਈ ਸੇਫ ਰਹੇਗਾ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਕੋਈ ਇੱਥੇ ਸੇਫ ਨਹੀਂਗਾ। ਇੱਕ ਇੱਕ ਕਮਰੇ 'ਚ ਪੰਜਾਹ ਪੰਜਾਹ ਸੌ ਸੌ ਬੰਦਾ ਇਹਨਾਂ ਨੇ ਵਾੜਿਆ ਹੋਇਆ ਵਾ। ਸਾਡੇ ਲੋਕ ਵੀ ਪੰਜਾਬੀ ਕੀ ਕਰਦੇ ਇਹਨਾਂ ਪਿੱਛੇ ਲੰਗਰ ਲਾ, ਕਦੇ ਪੂਰੀਆਂ ਲਾ, ਛੋਲੇ ਲਾ। ਜੇ ਕੋਈ ਆਪਣਾ ਭਾਈਚਾਰਾ ਥੱਲੇ ਹੈਗਾ, ਉਹਨੂੰ ਕਿਸੇ ਨੇ ਕੁਝ ਨਹੀਂ ਦੇਖਣਾ।
ਸਤਿ ਸ੍ਰੀ ਅਕਾਲ, VAN NEWS PUNJAB ਦੇਖ ਰਹੇ ਹੋ ਤੁਸੀਂ। ਦੋਸਤੋ, ਗੱਲ ਕਰੀਏ ਤਾਂ ਆਏ ਦਿਨ ਜਿਹੜੀ ਪ੍ਰਵਾਸੀਆਂ ਦੀ ਗੁੰਡਾਗਰਦੀ ਹੈ, ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਅੱਜ ਇਹ ਜਿਹੜੇ ਪ੍ਰਵਾਸੀ ਨੇ, ਇਹ ਪੱਗਾਂ ਨੂੰ ਵੀ ਹੱਥ ਪਾਉਣ ਲੱਗ ਗਏ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਨੂਰਵਾਲਾ ਰੋਡ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵੀਰ ਹੈ ਜਿਹੜਾ ਸਾਈਕਲ ਦਾ ਸਾਈਕਲ ਰਿਪੇਅਰ ਦਾ ਕੰਮ ਕਰਦੇ ਨੇ, ਉਹਨਾਂ ਨਾਲ ਅੱਜ ਇੱਕ ਹਾਦਸਾ ਹੋਇਆ। ਸਵੇਰੇ ਸਵੇਰੇ ਪੰਦਰਾਂ ਤੋਂ ਵੀਹ ਬੰਦਿਆਂ ਨੇ ਆ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ। ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਸਾਰੀ ਦੱਸੋ।
ਭਾਜੀ ਸਵੇਰੇ ਸੱਤ ਸਾਢੇ ਛੇ ਵਜੇ ਆ ਕੇ ਮੈਂ ਦੁਕਾਨ ਖੋਲੀ ਆ, ਝਾੜੂ ਝੂੜੂ ਲਾਇਆ। ਬੰਦਾ ਕਹਿੰਦਾ ਮੇਰਾ ਪੈਂਚਰ ਲਾ ਦੇ, ਮੈਂ ਪੈਂਚਰ ਲਾ ਰਿਹਾ ਸੀ। ਉਹਨੂੰ ਪਹਿਲਾਂ ਕਿਹਾ ਟੂਟੀ ਦੇ ਕੋਲੇ ਪੈਂਚਰਾਂ ਦੀ ਕੋਈ ਗਾਰੰਟੀ ਨਹੀਂ, ਕਹਿੰਦਾ ਲਾ ਦੋ।
ਹਾਂ, ਠੀਕ ਹੈ।
ਤੇ ਮੈਂ ਲਾਤਾ ਜੀ। ਉਹਨੇ ਹਵਾ ਉਹਨੂੰ ਪਹਿਲਾਂ ਕਿਹਾ ਘੱਟ ਭਰੀ, ਹਵਾ ਜ਼ਿਆਦਾ ਭਰੀ, ਟੂਟੀ ਦੇ ਕੋਲ ਪੈਂਚਰ ਫੇਰ ਪੈਂਚਰ ਹੋ ਜਾਣਾ। ਕਹਿੰਦਾ ਕੋਈ ਨਹੀਂ, ਮੇਰਾ ਵਜਨ ਦਾ ਕੰਮ ਆ, ਫੁੱਲ ਭਰੀ, ਫੁੱਲ ਭਰੀ, ਹਵਾ ਫੇਰ ਨਿਕਲ ਗਈ। ਫਿਰ ਮੈਂ ਕਹਿੰਦਾ ਦੁਬਾਰਾ, ਕਹਿੰਦਾ ਪੈਂਚਰ ਦੇ ਪੈਸੇ ਦੇਣੇ ਨਹੀਂ। ਇਸੇ ਨੇ ਉਹਨੂੰ ਬਹਿਸ ਕਰਨ ਲੱਗ ਪਿਆ, ਕਹਿੰਦਾ ਅਭੀ ਪੰਜ ਮਿੰਟ ਖੜੋ, ਤੁਝੇ ਆਪ ਅਭੀ ਬਤਾਤਾ ਹੂੰ।
ਹੂੰ, ਅੱਛਾ,
ਉਹਨੇ ਫੋਨ ਕੀਤਾ, ਪੰਦਰਾਂ ਵੀਹ ਬੰਦੇ ਆਏ, ਆਂਦੇ ਉਹਨਾਂ ਨੇ ਮੈਨੂੰ ਕੁਛ ਨਹੀਂ ਕੀਤਾ, ਦੁਕਾਨ ਤੋਂ ਖਿੱਚਿਆ ਫੜ ਕੇ। ਮੈਂ ਜੋਤ ਜਗਾ ਰਿਹਾ ਬਾਬਾ ਦੀਪ ਦੀ, ਅੱਜ ਜੋਤ ਜਗਾਣੀ ਦੀ, ਜੋਤ ਜਗਾ ਕੇ ਅੰਦਰੋਂ ਖਿੱਚ ਕੇ ਮੈਨੂੰ ਇੱਥੇ ਰੋਡ ਤੇ ਲੰਬਾ ਪਾ ਕੇ ਕੁੱਟਿਆ, ਮੇਰੇ ਕੱਪੜੇ ਕੁੱਪੜੇ ਸਾਰੇ ਪਾੜ ਤੇ।
ਹਾਂ ਹਾਂ,
ਪੰਦਰਾਂ ਵੀਹ ਬੰਦੇ ਸੀ।
ਇਹ ਸਾਰੇ ਉਦੋਂ ਵੀ ਪੱਟੀਆਂ ਬਰਿਆਣਾ ਬੰਦਾ ਹੈ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਵੀਹ ਬੰਦੇ ਗਵਾਹ ਵੀ ਹੈਗੇ ਆ। ਇਹ ਬੰਦਾ ਕੋਈ ਪੰਜਾਬੀ ਆਇਆ, ਉਹਨੇ ਰਾਡ ਘੁਮਾਈ ਤਾਂ ਭੱਜੇ, ਉਹਨਾਂ ਨੇ ਇੱਟਾਂ ਤੇ ਹਮਲਾ ਕੀਤਾ, ਨਹੀਂ ਤੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਹਾਂ, ਇੰਨੇ ਬੰਦੇ ਆ ਕੇ ਇੱਕ ਬੰਦੇ ਤੇ ਹਮਲਾ ਕਰ ਰਹੇ ਆ।
ਪੰਦਰਾਂ ਭਾਜੀ ਆ ਬੇੜਾ ਨਾਲ ਹੀ ਆ, ਨਾਲ ਹੀ ਬੇੜਾ ਰਹਿੰਦਾ, ਘੱਟੋ ਘੱਟ ਪੰਦਰਾਂ ਵੀਹ ਬੰਦੇ ਸੀ।
ਅੱਛਾ, ਤੇ ਨਾਲ ਹੀ ਰਹਿੰਦੇ ਆ।
ਆਂਦੇ ਉਹਨਾਂ ਫੜ ਕੇ ਮੈਨੂੰ ਬਾਲਾਂ ਪੁੱਲਾਂ ਫੜ ਕੇ ਚੰਗਾ ਕੁੱਟਿਆ। ਆਹ ਦੇਖੋ ਭਾਜੀ, ਆਹ ਦੇਖੋ ਮੇਰਾ ਮਾਰ ਮਾਰ ਇਹਨਾਂ ਨੇ ਹਾਲ ਕੀ ਕੀਤਾ।
ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਕੋਈ ਬੰਦੇ ਬੰਦੇ ਬੁਲਾਏ, ਕਿਸ ਤਰ੍ਹਾਂ ਕੀਤਾ?
ਮੇਰੇ ਭਾਈ ਸਵੇਰੇ ਸੱਤ ਵਜੇ ਸਾਰਿਆਂ ਨਾਲੋਂ ਪਹਿਲਾਂ ਮੈਂ ਦੁਕਾਨ ਖੋਲਦਾ, ਰੋਡ ਤੇ ਕੋਈ ਨਹੀਂ ਹੁੰਦਾ। ਖੋਖੇ ਵਾਲਾ ਦੀ ਖੋਖੇ ਵਾਲੇ ਕੋਲ ਪੁੱਛ ਸਕਦੇ, ਇੱਕ ਪੰਜਾਬੀ ਬੰਦਾ ਦੋਧੀ ਆ ਪਿੱਛੇ, ਉਹਨੇ ਵਿਚਾਰੇ ਨੇ ਆ ਕੇ ਮੈਨੂੰ ਬਚਾਇਆ, ਨਹੀਂ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਹੂੰ, ਫਿਰ ਉਹਨਾਂ 'ਚ ਕੋਈ ਬੰਦਾ ਫੜਿਆ ਵੀ ਗਿਆ? ਤੁਸੀਂ ਫੜੇ ਕੋਈ ਮੌਕੇ ਤੇ?
ਇੱਕ ਬੰਦਾ ਫੜਿਆ ਜੀ, ਬਾਕੀ ਸਾਰੇ ਭੱਜ ਗਏ।
ਅੱਛਾ ਅੱਛਾ, ਉਹ ਇੱਕ ਬੰਦਾ ਫਿਰ ਕੀ ਕੀਤਾ ਉਹਦਾ ਥਾਣੇ ਤਾਂ
ਇਹ ਪੰਜ ਭਰਾ ਹੀ ਨੇ ਇਕੱਠੇ।
ਥਾਣੇ ਦੇ ਦਿੱਤਾ ਜੀ, ਥਾਣੇ ਦੇ।
ਥਾਣੇ ਦੇਤਾ।
ਹਾਂਜੀ ਹਾਂਜੀ,
ਅੱਛਾ, ਹੋਰ ਵੀ ਸੀ? ਤੁਸੀਂ ਵੀ ਇੱਥੇ ਸੀਗੇ ਭਾਜੀ? ਕੋਈ ਹੋਰ ਸੀਗਾ ਬੰਦਾ ਇੱਥੇ ਨਾਲ?
ਮੈਂ ਉਹ ਬੰਦਾ ਹੈਗਾ ਕਦੋਂ ਬੁਲਾਣਾ, ਖੜ ਜਾਓ।
ਕੋਈ ਇੱਕ ਅੱਧਾ ਬੰਦਾ ਹੋਰ ਜਿਹੜਾ
ਉਹ ਯਾਦ ਭਾਈ ਜਰਾ
ਸੋ ਤਸਵੀਰਾਂ ਨੂਰਵਾਲਾ ਰੋਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਪ੍ਰਵਾਸੀਆਂ ਦੀ ਗੁੰਡਾਗਰਦੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ। ਨਾਲ ਹੀ ਬਿਲਕੁਲ ਦੁਕਾਨ ਤੋਂ ਦੋ ਚਾਰ ਘਰ ਛੱਡ ਕੇ ਇੱਕ ਵਿਹੜਾ ਬਣਿਆ ਹੋਇਆ ਹੈ। ਹੁਣ ਦੇਖਣਾ ਹੋਏਗਾ ਜਿਹੜੇ ਬੰਦੇ ਉੱਥੇ ਰਹਿ ਰਹੇ ਨੇ, ਉਹਨਾਂ ਮਾਲ ਮਾਨ- ਜਿਹੜੇ ਮਕਾਨ ਮਾਲਕ ਨੇ ਉਹਨਾਂ ਵੱਲੋਂ ਇਹਨਾਂ ਦੀ ਵੈਰੀਫਿਕੇਸ਼ਨ ਵੀ, ਪੁਲਿਸ ਵੈਰੀਫਿਕੇਸ਼ਨ ਜਿਹੜੀ ਉਹ ਕਰਵਾਈ ਗਈ ਹੈ ਜਾਂ ਨਹੀਂ ਕਰਵਾਈ ਗਈ ਹੈ। ਜਿਵੇਂ ਕਿ ਗਵਰਨਮੈਂਟ ਨੇ ਹਦਾਇਤਾਂ ਦਿੱਤੀਆਂ ਸੀਗੀਆਂ, ਜਿਹੜੇ ਮਕਾਨ ਮਾਲਕ ਨੇ ਜ- ਜੇਕਰ ਉਹਨਾਂ ਨੇ ਕਿਰਾਏਦਾਰ ਰੱਖੇ ਨੇ ਉਹਨਾਂ ਨੂੰ ਵੈਰੀਫਾਈ ਕਰਨੇ ਜਿਹੜੇ ਅਰਜੈਂਟ ਨੇ, ਉਹ ਵੀ ਦਿਖਾਵਾਂਗੇ। ਅਮ ਇਹ ਤੁਸੀਂ ਇੱਥੇ ਸੀਗੇ ਉਸ ਟਾਈਮ?
हाँ जी, इत्थे ही था कि वो पंचर बनाने के लफड़े थे, सारे बंदे इकट्ठे आ गए इनके।
ਕੀ ਗੱਲਬਾਤ ਕੀ ਹੋਈ ਤੁਸੀਂ ਦੇਖਿਆ? ਕਿੰਨੇ ਕੁ ਬੰਦੇ ਸੀ ਉਹ?
सात आठ बंदे थे और बंदे आ ही रहे थे।
ਆ ਹੀ ਰਹੇ ਤੇ ਲਗਾਤਾਰ?
ਉਹਨਾਂ ਨੇ ਆਂਦੇ ਇਹਨਾਂ ਨੇ ਛਡਾਇਆ, ਇਹਨੇ ਵਿੱਚ ਪਾ ਕੇ ਛਡਾਇਆ
हाँ, लगातार। मैं इनका भी गर्दन पकड़ लिए दो बंदे मिलके,
ਹਾਂ
ਬੰਦੇ ਨੇ, ਮਾਰਿਆ ਮੈਨੂੰ ਪੂਰੇ ਬਾਲਾਂ ਤੋਂ ਫੜ ਕੇ ਥੱਲੇ ਕੁੱਟਿਆ।
मैं ही छड़ा जाएगा।
ਹਾਂ।
सारे जो थे ले जाके सड़क के पास।
ਭਾਜੀ, ਹਥਿਆਰ ਵਗੈਰਾ ਵੀ ਸੀ ਕੁਝ ਉਹਨਾਂ ਕੋਲੇ ਜਿਹੜੇ ਜਿਹਨਾਂ ਕੋਲੇ ਫੋਨ ਕੀਤਾ?
ਨਹੀਂ, ਹਥਿਆਰ ਨਹੀਂ, ਇੱਟਾਂ ਇੱਟਾਂ ਨਾਲ ਹਮਲਾ ਕੀਤਾ ਉਹਨਾਂ ਨੇ ਮੇਰੇ ਤੇ।
ਇੱਟਾਂ ਮਾਰੀਆਂ ਸਿੱਧੀਆਂ?
ਹਾਂ, ਇੱਟਾਂ ਨਾਲ ਹਮਲਾ ਕੀਤਾ ਮੇਰੇ ਨਾਲ, ਇੱਟਾਂ ਨਾਲ ਹਮਲਾ ਕੀਤਾ ਉਹਨਾਂ ਨੇ ਮੇਰੇ ਤੇ।
ਇੱਟਾਂ। ਸੋ ਇਹ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਜਿਹੜੀ ਇਹ ਵਾਰਦਾਤਾਂ ਨੇ ਲਗਾਤਾਰ ਵੱਧ ਰਹੀਆਂ ਨੇ। ਸੋਸ਼ਲ ਮੀਡੀਆ ਤੇ ਰੋਜ਼ ਨਵੇਂ ਤੋਂ ਨਵਾਂ ਨਵੀਂ ਵੀਡੀਓ ਦੇਖਣ ਨੂੰ ਮਿਲਦੀ, ਜਿਹਦੇ ਵਿੱਚ ਲਗਾਤਾਰ ਜਿਹੜੀ ਕੁੱਟਮਾਰ ਹੁੰਦੀ ਹੈ। ਪੰਜਾਬੀ ਪੰਜਾਬੀ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਤੇ ਵੀ ਹੁਣ ਜਿਹੜੇ ਪ੍ਰਵਾਸੀ ਨੇ ਉਹ ਪੈ- ਭ- ਭਾਰੀ ਪੈਣੇ ਸ਼ੁਰੂ ਹੋ ਗਏ ਨੇ। ਜ਼ਮੀਨਾਂ ਦਾ ਤਿੰਨ ਤਿੰਨ ਕਰੋੜ ਦਾ ਕਿੱਲਾ ਵਿਕ ਰਿਹਾ, ਲੇਕਿਨ ਆਉਣ ਵਾਲਾ ਟਾਈਮ ਜਿਹੜਾ ਉਹ ਕੀ ਹੋਏਗਾ ਸੋਚ ਸਕਦੇ ਹੋ। ਨੂਰਵਾਲਾ ਰੋਡ ਦੀ ਗੱਲ ਕਰੀਏ ਤਾਂ ਨੂਰਵਾਲਾ ਪਿੰਡ ਤੋਂ ਅੱਗੇ ਸਾਰੀ ਪ੍ਰਵਾਸੀ ਕਲੋਨੀਆਂ ਵਸਦੀਆਂ ਜਾ ਰਹੀਆਂ ਨੇ। ਇਹ ਵੀਰ ਜਿਹੜੇ ਨੇ ਇਹ ਵੀ ਨੂਰਵਾਲੇ ਪਿੰਡ ਤੋਂ ਹੀ ਨੇ ਜਿਨ੍ਹਾਂ ਤੇ ਅੱਜ ਹਮਲਾ ਹੋਇਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਇਸ ਮਾਮਲੇ 'ਚ ਕੀ ਕਾਰਵਾਈ ਕਰਦਾ ਹੈ। ਗੱਲ ਕਰੀਏ ਤਾਂ ਜਿਹੜੇ ਪ੍ਰਵਾਸੀ ਜਿਹੜੇ ਵਿਹੜੇ 'ਚ ਰਹਿ ਰਹੇ ਨੇ, ਉਸ ਮਕਾਨ ਮਾਲਕ ਨੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਹੈ, ਨਹੀਂ ਕਰਾਈ ਹੈ, ਇਹ ਜਿਹੜਾ ਜ- ਜਾਂਚ ਦਾ ਮਾਮਲਾ ਹੈ, ਪੁਲਿਸ ਇਹਦੇ ਵਿੱਚ ਇਸ ਨੂੰ ਇੰਕਲੂਡ ਕਰਦੀ ਹੈ, ਨਹੀਂ ਕਰਦੀ। ਜਿਵੇਂ ਕਿ ਥੋੜੇ ਦਿਨ ਪਹਿਲਾਂ ਹੀ ਮਾਨਯੋਗ ਸੀਪੀ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਜਿਹੜੇ ਜਿਸ ਬੰਦੇ ਨੇ ਕਿਰਾਏਦਾਰ ਰੱਖੇ ਨੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਉਹ ਮਸਟ ਹੈ। ਜਿਹੜੇ ਬੰਦੇ ਫੜੇ ਗਏ ਉਹਨਾਂ ਚੋਂ ਕਿਸੇ ਦਾ ਹੈਗਾ ਕੋਈ ਫੋਟੋ ਵਗੈਰਾ ਹੈਗੀ ਜਿਹੜੇ ਫੜੇ ਗਏ ਆ?
ਮੋਬਾਈਲ ਹੈਗਾ ਜੀ, ਪੁਲਿਸ ਮੋਬਾਈਲ ਦੇ।
ਚੰਟ ਤੁਹਾਡੇ ਫੋਨ 'ਚ ਹੈਗਾ, ਦਿਖਾਇਓ ਭਾਜੀ ਕਿਹੜੇ ਕਿਹੜੇ ਬੰਦੇ ਸੀਗੇ। ਸੋ ਤੁਹਾਨੂੰ ਦਿਖਾ ਰਹੇ ਹਾਂ ਹੋਰ ਵੀ ਜਿਹੜੇ ਬੰਦੇ ਸੀਗੇ ਇੱਥੇ, ਉਹਨਾਂ ਦੀ ਕੁਝ ਫੋਟੋਆਂ ਇਹਨਾਂ ਨੇ ਕਵਰ ਕੀਤੀਆਂ ਨੇ ਜਿਹੜੇ ਬੰਦੇ ਫੜੇ ਗਏ ਨੇ, ਕਿ ਕਿਸ ਤਰੀਕੇ ਨਾਲ ਜਿਹੜੀ ਇਹ ਪੈਂਚਰ ਇਹਨੇ ਲਵਾਇਆ ਸੀ,
हाँ, यही बंदा आएगा।
ਹਾਂਜੀ ਹਾਂਜੀ ਹਾਂਜੀ, ਇਹ ਬੰਦਾ ਮੈਂ।
ਇਹ ਬੰਦਾ ਸੀ ਜਿਹਨੇ ਪੈਂਚਰ ਲਗਵਾਇਆ ਸੀ। ਅਤੇ ਉਸ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਕਹਾਣੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਲੜਾਈ ਹੁੰਦੀ ਹੈ, ਲੜਾਈ ਹੋਣ ਤੋਂ ਬਾਅਦ ਕਿਵੇਂ ਜਿਹੜਾ ਇੱਕ ਪੰਦਰਾਂ ਤੋਂ ਵੀਹ ਰੁਪਏ ਦਾ ਪੈਂਚਰ ਜਿਹੜਾ ਹੈ ਉਹ ਲਗਵਾਉਂਦੇ ਨੇ, ਉਸ ਤੋਂ ਬਾਅਦ ਜਿਹੜੀ ਲੜਾਈ ਹੁੰਦੀ ਹੈ, ਲੜਾਈ ਹੋਣ ਤੋਂ ਬਾਅਦ ਉਹ ਕਈ ਬੰਦਿਆਂ ਨੂੰ ਸੱਦ ਕੇ ਇਹਨਾਂ ਨਾਲ ਕੁੱਟਮਾਰ ਕਰਦਾ। ਇਹ ਹਾਲਾਤ ਬਣ ਗਏ ਨੇ ਅੱਜ ਪੰਜਾਬ ਦੇ ਵਿੱਚ ਲਗਾਤਾਰ।
ਸਾਰੇ ਹਾਲ ਦੇਖ ਲਓ ਤੁਸੀਂ ਇੱਧਰ ਸਾਰੇ ਮੁੜ ਕੇ ਮਾਰੋ।
ਜਿਹੜੇ ਲੋਕ ਨੇ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਰਕੀਟ ਹੈ। ਮਾਰਕੀਟ ਸਵੇਰੇ ਸੱਤ ਸਾਢੇ ਸੱਤ ਵਜੇ ਦੇ ਆਸ-ਪਾਸ ਇਹ ਵੀਰ ਸਭ ਤੋਂ ਪਹਿਲਾਂ ਆ ਕੇ ਆਪਣੀ ਦੁਕਾਨ ਖੋਲ੍ਹਦੇ ਨੇ। ਭਾਜੀ, ਕੀ ਲੱਗ ਰਿਹਾ ਕਿ ਕਿਵੇਂ ਦੇ ਹਾਲਾਤ ਬਣਦੇ ਜਾ ਰਹੇ ਹੁਣ ਅੱਗੇ ਅੱਗੇ?
ਭਾਈ, ਅਸੀਂ ਲੋਕ ਛਬੀਲਾਂ ਲਾਉਂਦੇ, ਕੁਛ ਕਰਦੇ ਆ, ਬੇਕਾਰ ਆ ਕੰਮ ਇਹ, ਬੰਦੇ ਗਲਤ ਆ, ਬਹੁਤ ਗਲਤ ਕੰਮ ਆ।
ਹੂੰ ਹੂੰ
ਇਹ ਪੈਸੇ ਨਹੀਂ ਚਾਹੀਦੇ ਇਹਨਾਂ ਦੇ ਕਿ ਵੀ ਆਪਾਂ ਲੋਕ ਛਬੀਲਾਂ ਲਾਉਂਦੇ, ਅਸੀਂ ਦਸ ਹਜ਼ਾਰ ਰੁਪਏ ਲਾ ਕੇ ਛਬੀਲ ਲਾਈ ਆ ਗਰੀਬ ਨੂੰ ਖਾਣੇ, ਇਹ ਪੈ ਕੀ ਸਾਲੇ ਕਿ ਸਰਦਾਰ ਬੰਦੇ ਨੂੰ ਇਕੱਲੇ ਨੂੰ ਪੈਣਾ ਬਹੁਤ ਗਲਤ ਗੱਲ ਆ।
ਹੂੰ ਹੂੰ ਕੀ ਲੱਗਦਾ ਭਾਜੀ, ਜੇਕਰ ਇਹੀ ਮਾਹੌਲ ਬਣਦਾ ਰਿਹਾ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਰਹਿਣਾ ਠੀਕ ਸੌਖਾ ਹੋਏਗਾ?
ਨਹੀਂ ਭਾਜੀ, ਬਹੁਤ ਮਾੜਾ ਹਾਲ ਆ ਜੀ।
ਹੂੰ
ਇੱਕ ਇੱਕ ਪੰਜਾਬੀ ਉੱਤੇ ਹਜ਼ਾਰ ਹਜ਼ਾਰ ਰੁਪਈਆ ਚੜ੍ਹਦਾ ਜੀ। ਇਹ ਆਪਣੀਆਂ ਹੀ ਮਨਮਰਜ਼ੀਆਂ ਕਰਦੇ ਆ ਕਿ ਅਸੀਂ ਪੰਜਾਬੀ, ਇਹ ਵੋਟਾਂ ਖਾਤਰ ਹੋ ਰਿਹਾ ਜੀ ਸਾਰਾ।
ਹੂੰ ਹੂੰ
ਬਸ ਬੁਰਾ ਹਾਲ ਆ ਜੀ ਇੱਥੇ, ਭਈਏ ਹੀ ਭਈਏ ਆ ਜਿੱਥੇ ਦੇ ਲਓ।
ਭਾਜੀ, ਇੱਥੇ ਅੱਜ ਆਏ ਹੋ, ਲੜਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਿ ਚਲੋ ਜ਼ਮੀਨਾਂ ਤਾਂ ਬੜੀਆਂ ਮਹਿੰਗੀਆਂ ਵੇਚ ਰਹੇ ਹਾਂ ਅੱਜ ਅਸੀਂ ਸਾਰੇ, ਲੇਕਿਨ ਆਉਣ ਵਾਲਾ ਟਾਈਮ ਸੇਫ ਹੈ ਪੰਜਾਬ 'ਚ?
ਬਿਲਕੁਲ ਬਿਲਕੁਲ, ਹਾਂ।
ਆਪਣੇ ਬੱਚਿਆਂ ਲਈ ਸੇਫ ਰਹੇਗਾ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਕੋਈ ਇੱਥੇ ਸੇਫ ਨਹੀਂਗਾ। ਇੱਕ ਇੱਕ ਕਮਰੇ 'ਚ ਪੰਜਾਹ ਪੰਜਾਹ ਸੌ ਸੌ ਬੰਦਾ ਇਹਨਾਂ ਨੇ ਵਾੜਿਆ ਹੋਇਆ ਵਾ। ਸਾਡੇ ਲੋਕ ਵੀ ਪੰਜਾਬੀ ਕੀ ਕਰਦੇ ਆ, ਇਹਨਾਂ ਪਿੱਛੇ ਲੰਗਰ ਲਾ, ਕਦੇ ਪੂਰੀਆਂ ਲਾ, ਛੋਲੇ ਲਾ। ਜੇ ਕੋਈ ਆਪਣਾ ਭਾਈਚਾਰਾ ਥੱਲੇ ਹੈਗਾ, ਉਹਨੂੰ ਕਿਸੇ ਨੇ ਕੁਛ ਨਹੀਂ ਦੇਖਣਾ। ਬਸ ਇਹੀ ਹੈ ਪੰਜਾਬ ਤੇ ਇਹਨਾਂ ਦਾ ਹੀ ਕਬਜ਼ਾ। ਆਉਣ ਵਾਲਾ ਸਮਾਂ ਵੀ ਬਹੁਤ ਮਾੜਾ ਤੇ ਬਹੁਤ ਭਿਆਨਕ ਸਮਾਂ। ਹੁਣ ਮੰਨ ਕੇ ਚਲੋ ਵੀ
ਕੀ ਲੱਗਦਾ, ਸਰਕਾਰਾਂ ਨੂੰ ਕੋਈ ਐਕਸ਼ਨ ਲੈਣਾ ਨਹੀਂ ਚਾਹੀਦਾ ਇਸ ਚੀਜ਼ ਤੇ?
ਬਿਲਕੁਲ ਲੈਣਾ ਚਾਹੀਦਾ ਜੀ। ਇੱਕ ਇੱਕ ਕਮਰੇ 'ਚ ਜਿੰਨੇ ਨੇ ਬੰਦੇ ਬੈਠੇ ਆ, ਇਹਨਾਂ ਦਾ ਕੋਈ ਆਈਡੀ ਪ੍ਰੂਫ ਨਹੀਂ, ਕੋਈ ਕੁਛ ਨਹੀਂ। ਜਿੱਥੋਂ ਮਰਜ਼ੀ ਆਉਂਦੇ ਆ, ਪੰਜਾਹ ਰੁਪਏ ਟ੍ਰੇਨ ਤੇ ਲਾ ਕੇ ਚੱਲ ਪੰਜਾਬ ਤੇ ਕਬਜ਼ਾ। ਤੇ ਇਸ ਕਰਕੇ ਕੋਈ ਸਾਡੇ ਇੱਥੇ ਬਹੁਤ ਬੁਰਾ ਹਾਲ ਹੋਇਆ ਹੋਇਆ ਇਸ ਟਾਈਮ। ਜੇ ਸਵੇਰੇ ਮਾਰਕੀਟ ਵਾਲੇ ਜਾਂ ਕੁਛ ਨਾ ਅਮ, ਇਹ ਆਉਂਦੇ ਮਗਰ ਤਾਂ ਮੁੰਡਾ ਮਾਰ ਦੇਣਾ ਸੀ ਇਹਨਾਂ ਨੇ ਕੁੱਟ-ਕੁੱਟ। ਆਹ ਮੁੰਡਾ ਸਾਡਾ, ਇਹਨੇ ਬਚਾਇਆ ਸਾਰਾ।
ਅੱਛਾ ਭਾਜੀ, ਤੁਸੀਂ ਸੀਗੇ ਮੌਕੇ ਤੇ ਉਸ ਟਾਈਮ?
ਹਾਂਜੀ ਹਾਂਜੀ ਵੀਰੇ, ਹੈਗਾ ਸੀ ਵੀਰੇ, ਤਕਰੀਬਨ ਦਸ ਤੋਂ ਪੰਦਰਾਂ ਬੰਦੇ ਕਹਿ ਸਕਦੇ ਆਪਾਂ, ਲਗਾਤਾਰ ਇਹਨਾਂ ਨੂੰ ਕੁੱਟ ਰਹੇ ਸੀਗੇ।
ਕਿ ਕਿੰਨੇ ਕੁ ਬੰਦੇ ਇਹਨਾਂ ਨੂੰ ਪਏ ਹੋਏ ਸੀ ਉਸ ਟਾਈਮ? ਹਾਂ ਹਾਂ
ਸਰਦਾਰ ਜੀ ਥੱਲੇ ਸੀਗੇ, ਇਹਨਾਂ ਦੀ ਪੱਗ ਉਤਾਰਦੀ, ਜੋ ਕਿ ਮੈਂ ਵਿੱਚ।
ਹਾਂ, ਪੱਗ ਵੀ ਉਤਾਰੀ ਗਈ ਹੈ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ।
ਅੱਛਾ,
ਫਿਰ ਜਦੋਂ ਪੱਗ ਉਤਾਰੀ, ਫਿਰ ਸਾਡੇ ਤੋਂ ਰਿਹਾ ਨਹੀਂ ਗਿਆ, ਫਿਰ ਅਸੀਂ ਆ ਕੇ ਛੁਡਾਇਆ। ਉਹ ਸਾਨੂੰ ਵੀ ਮਤਲਬ ਮਾੜਾ ਚੰਗਾ ਬੋਲ ਰਹੇ ਸੀਗੇ। ਫਿਰ ਅਸੀਂ ਆਪਣੇ ਬਚਾਅ ਲਈ ਥੋੜਾ ਬਹੁਤਾ ਉਹਨਾਂ ਨੂੰ ਜੋ ਵੀ ਲੜਾਈ ਝਗੜਾ।
ਇੱਥੇ ਆਸ-ਪਾਸ ਹੀ ਰਹਿੰਦੇ ਆ ਕਿਤੇ ਇਹ?
ਹਾਂਜੀ ਹਾਂਜੀ ਹਾਂਜੀ, ਨੇੜੇ ਹੀ ਰਹਿੰਦੇ ਜੀ, ਆ ਮੋੜ ਤੇ ਹੀ ਰਹਿੰਦੇ ਆ ਆਪਣੇ।
ਆਸ-ਪਾਸ ਰਹਿੰਦੇ ਕਿਤੇ? ਕੀ ਲੱਗਦਾ ਭਾਜੀ, ਆਉਣ ਵਾਲਾ ਟਾਈਮ ਸੇਫ ਹੈ ਪੰਜਾਬੀਆਂ ਲਈ ਪੰਜਾਬ 'ਚ?
ਨਹੀਂ ਜੀ, ਮੁਸ਼ਕਲ ਹੈ। ਜਿਹੜੇ ਹਿਸਾਬ ਨਾਲ ਹਾਲਾਤ ਬਣ ਰਹੇ, ਬਹੁਤ ਮੁਸ਼ਕਲ ਹੈ, ਕਿਉਂਕਿ ਅੱਜ ਇਹਨਾਂ ਦੀ ਪੱਗ ਉਤਾਰੀ ਆ, ਕੱਲ੍ਹ ਨੂੰ ਕਿਸੇ ਨੂੰ ਵੀ ਪੈ ਸਕਦੇ ਸੀ। ਉਹ ਤਾਂ ਇੰਨਾ ਮਤਲਬ ਗੁੰਡਾਗਰਦੀ ਕਰ ਰਹੇ, ਕੋਈ ਛੁਡਾਉਣ ਵੀ ਨਹੀਂ ਆ ਰਿਹਾ ਸੀਗਾ। ਜਦੋਂ ਕਿ ਰੋਡ ਤੇ ਲੜਾਈ ਹੋ ਰਹੀ ਸੀ ਨਾ, ਕੋਈ ਵੀ ਨਹੀਂ ਸੀਗਾ, ਕੋਈ ਛੁਡਾਉਣ ਨੂੰ ਨਹੀਂ ਪੈ ਰਿਹਾ। ਜਿੱਦਾਂ ਮੈਂ ਮਤਲਬ ਛੁਡਾਉਣ ਵਾਲੇ, ਉਹ ਮੈਨੂੰ ਵੀ ਪੈਣ ਨੂੰ ਤਿਆਰ ਸੀਗੇ।
ਪਰ ਜਦੋਂ ਰੋਡਾਂ ਦੇ ਕਬਜ਼ੇ ਹੁੰਦੇ ਨੇ ਨਾ, ਜਦੋਂ ਰੇੜੀਆਂ ਲੱਗਦੀਆਂ ਨੇ, ਜਿਹੜੇ ਦੁਕਾਨਾਂ ਵਾਲੇ ਨੇ ਉਹੀ ਉਹਨਾਂ ਕੋਲੋਂ ਪੈਸੇ ਲੈ ਲੈ ਕੇ ਰੇੜੀਆਂ ਲਿਖਾਉਂਦੇ, ਸਾਰੀ ਫੈਸਿਲਿਟੀਆਂ ਦਿੰਦੇ ਆ, ਬਿਜਲੀ ਤੱਕ ਦਿੰਦੇ ਆ। ਮੰਡੀ ਦੇ ਬਾਹਰ ਤੁਸੀਂ ਦੇ- ਜਾ ਕੇ ਦੇਖੋ, ਐਡੇ ਵੱਡੇ ਵੱਡੀ ਫ- ਫੜੀਆਂ ਲੱਗੀਆਂ, ਅੰਦਰ ਦੁਕਾਨਾਂ ਵਾਲਿਆਂ ਨੇ ਬਾਹਰ ਬਿਜਲੀ ਸਲਾਈ ਦਿੱਤੀ ਹੈ, ਪਾਣੀ ਦਾ ਕਨੈਕਸ਼ਨ ਦਿੱਤਾ, ਸਿਰ ਤੇ ਵੀ ਤਾਂ ਅਸੀਂ ਲੋਕ ਬਿਠਾ ਰਹੇ ਹਾਂ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਤਾਂ ਇਹ 'ਚ ਕੋਈ ਗਲਤ ਨਹੀਂ ਹੈਗਾ, ਲੇਕਿਨ ਇਹ ਪੈਸੇ ਕਮਾਉਣ ਆਏ ਆ, ਆਪਣਾ ਕੰਮ ਕਰਨ ਲਈ ਆਏ ਆ, ਇਹ ਮਤਲਬ ਥੋੜ੍ਹੀ ਵੀ ਗੁੰਡਾਗਰਦੀ ਕਰਨ।
ਧੰਨਵਾਦ। ਸੋ ਦਿਖਾ ਰਹੇ ਤੁਹਾਨੂੰ ਉਹ ਸਾਈਕਲਾਂ ਵੀ ਦਿਖਾਵਾਂਗੇ ਜਿ- ਜਿਹੜੀਆਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਖੜੀਆਂ ਨੇ ਸਾਈਕਲਾਂ, ਜਿੱਥੇ ਸਾਹਮਣੇ ਉਹ ਸਾਈਕਲਾਂ ਖੜੀਆਂ ਨੇ। ਇੱਕ ਮਿੰਟ, ਜਾ ਕੇ ਦਿਖਾ ਲਓ। ਸੋ ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ, ਉਹ ਸਾਈਕਲਾਂ ਵੀ ਦਿਖਾਵਾਂਗੇ ਜਿਨ੍ਹਾਂ ਨੂੰ ਪੈ- ਜਿਸ ਸਾਈਕਲ ਨੂੰ ਪੈਂਚਰ ਲਗਾਇਆ ਗਿਆ ਸੀ, ਉਹ ਸਾਈਕਲ ਵੀ ਇੰਕਲੂਡ ਹੈ। ਇਹ ਲੋਕ ਘਰਾਂ 'ਚ ਜਾ ਕੇ ਜਿਹੜਾ ਕੰਮ ਕਰਦੇ ਨੇ, ਮੰਜੇ ਜਿਹੜੇ ਭਰਦੇ ਨੇ, ਮੰਜੇ ਭਰਨ ਦਾ ਕੰਮ ਕਰਦੇ ਨੇ ਇਹ ਲੋਕ। ਇਹ ਸਾਈਕਲਾਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਅੱਜ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਹੈ, ਇੱਕ ਸਿੱਖ ਨੂੰ, ਇੱਕ ਸਰਦਾਰ ਬੰਦੇ ਨੂੰ ਥੱਲੇ ਢਾਹ ਕੇ ਕੁੱਟਿਆ ਤੇ ਉਸ ਦੀ ਜਿਹੜੀ ਪੱਗ ਹੈ ਉਹ ਵੀ ਉਤਾਰ ਦਿੱਤੀ ਗਈ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਸਾਈਕਲਾਂ ਨੇ, ਸਾਰੀਆਂ ਸਾਈਕਲਾਂ ਬਿਲਕੁਲ ਬ੍ਰੈਂਡ ਨਿਊ ਨੇ, ਜਿਵੇਂ ਇੱਕੋ ਵਾਰ ਸਾਰੀਆਂ ਖਰੀਦੀਆਂ ਹੁੰਦੀਆਂ ਨੇ। ਸਮਝਣ ਵਾਲੀ ਗੱਲ ਇਹ ਸਮਝਣ ਇਹ ਜ਼ਰੂਰ ਹੈ ਕਿ ਦੇਖੋ ਕਿਸ ਤਰੀਕੇ ਨਾਲ ਇਹ ਲੋਕ ਜਿਹੜਾ ਕੰਮ ਕਰਦੇ ਨੇ, ਘਰਾਂ 'ਚ ਜਾਂਦੇ ਨੇ, ਹੋ ਸਕਦਾ ਇਹ ਕੁਝ ਹੋਰ ਕੰਮ ਵੀ ਕਰਦੇ ਹੋਣ, ਹੋ ਸਕਦਾ ਇਹ ਜਿਹੜੀ ਇਨਫੋਰਮੇਸ਼ਨ ਹੈ ਉਹ ਵੀ ਗਲਤ ਜਿਹੜੇ ਅਨਸਰ ਆ ਉਹਨਾਂ ਤੱਕ ਪਹੁੰਚਾਉਂਦੇ ਹੋਣ, ਕਿਉਂਕਿ ਇਹਨਾਂ ਦਾ ਕੰਮ ਜਿਹੜਾ ਉਹ ਘਰ ਘਰ ਜਾਣ ਦਾ ਹੈ। ਸਾਰੀਆਂ ਸਾਈਕਲਾਂ ਬਿਲਕੁਲ ਬ੍ਰੈਂਡ ਨਿਊ ਨੇ। ਤੁਸੀਂ ਦੇਖ ਸਕਦੇ ਹੋ ਕਿ ਆਖਰ ਪਹਿਲਾਂ ਵੀ ਤਾਂ ਲੋਕ ਮੰਜੇ ਬੁਣਦੇ ਸੀ, ਪਹਿਲਾਂ ਵੀ ਤਾਂ ਲੋਕਾਂ ਕੋਲ ਸੋਰਸ ਹੁੰਦਾ ਸੀ, ਲੇਕਿਨ ਅੱਜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹਨਾਂ ਲੋਕਾਂ ਦੀ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਆਖਰ ਕੌਣ ਹੈ ਇਹਨਾਂ ਦੇ ਪਿੱਛੇ, ਕਿਹਦੀ ਸ਼ੈ ਇਹਨਾਂ ਲੋਕਾਂ ਨੂੰ ਜਿਹੜੇ ਅੱਜ ਇਹ ਲਗਾਤਾਰ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਨੂਰਵਾਲਾ ਰੋਡ ਤੇ ਨਜ਼ਰ ਆਏ ਨੇ? ਹੁਣ ਦੇਖਣਾ ਇਹ ਹੋਏਗਾ ਕਿ ਜਿਹੜਾ ਮਕਾਨ ਮਾਲਕ ਹੈ, ਜਿਸ ਦੇ ਮਕਾਨ ਦੇ ਵਿੱਚ ਇਹ ਰਹਿੰਦੇ ਨੇ, ਉਹਨਾਂ ਨੇ ਉਸ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਈ ਹੈ ਜਾਂ ਨਹੀਂ ਕਰਾਈ ਹੈ। ਸੋ ਦੋਸਤੋ, ਜੇਕਰ ਵੀਡੀਓ ਕੋਈ ਵੀ ਅੰਸ਼ ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।